ਮੇਰਾ ਬ੍ਰਦਰ ਪਹਿਲਾਂ ਅਰਮੀਨੀਆ ਵਿੱਚ ਸੀਗਾ। ਇਹਨੇ ਫੇਸਬੁੱਕ ਤੋਂ ਕੋਈ ਨੰਬਰ ਇਹਨੇ ਆਪੇ ਦੇਖ ਲਿਆ ਸੀਗਾ। ਇਹਨਾਂ ਦੇ ਵਿੱਚੋਂ ਪੰਜ ਜਾਣੇ ਸੀਗੇ ਇਹ। ਉਸ ਤੋਂ ਬਾਅਦ ਇਹ Russia ਚਲੇ ਗਏ। ਇਹ ਜਿਹੜਾ ਏਜੰਟ ਸੀਗਾ, ਇਹਨੇ ਪੈਸੇ ਨਾ ਲੈਣ ਦੀ ਮੰਗ ਕੀਤੀ ਸੀ ਵੀ ਪਹਿਲਾਂ ਕੋਈ ਪੈਸਾ ਨਹੀਂ ਲੈਣਾ।
ਹੂੰ
ਇਹ ਉੱਥੇ ਜਦੋਂ ਲੈ ਕੇ ਚਲ ਗਿਆ ਤੇ ਇਹਨੇ ਪੈਸੇ ਉੱਥੇ ਜਿਹੜਾ ਕੁੱਟਮਾਰ ਇਹਨਾਂ ਨਾਲ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਪਰ ਉਹਨੇ ਕੰਮ ਕਰਨਾ, ਉਹਨੇ ਮੰਨ ਕਿਹਾ ਵੀ ਮੈਂ ਪਿੱਛੇ ਨਹੀਂ ਆਉਣਾ, ਕਿਉਂਕਿ ਪੈਸੇ ਬਹੁਤ ਜ਼ਿਆਦਾ ਲੱਗੇ ਹੋਏ ਸੀਗੇ।
ਹੂੰ
ਪੈਸਾ ਕਰਜ਼ਾ ਚੁੱਕ ਕੇ ਮਸਾਂ ਭੇਜਿਆ ਹੋਇਆ ਹੈ, ਕਿਉਂਕਿ ਘਰ ਦੀ ਰਜਿਸਟਰੀ ਵੀ ਅਸੀਂ ਰੱਖੀ ਹੋਈ ਹੈ। ਅਸੀਂ ਪੈਸਾ ਕਾਫੀ ਫੜਿਆ ਹੋਇਆ ਲੋਕਾਂ ਤੋਂ। ਉਹ ਬੰਦੇ ਨੂੰ ਅਸੀਂ ਲੋਕੇਸ਼ਨ ਦਿੱਤੀ ਆਪਣੇ ਬ੍ਰਦਰ ਦੀ। ਉਸ ਤੋਂ ਬਾਅਦ ਜਨਵਰੀ ਵਿੱਚ ਉਹਨੇ ਲੋਕੇਸ਼ਨ ਲਈ ਹੈ ਤੇ ਕੁੱਟਮਾਰ ਦੀਆਂ ਵੀਡੀਓ ਹੀ ਆਈਆਂ ਉਸ ਤੋਂ ਬਾਅਦ ਬ੍ਰਦਰ ਦੀਆਂ, ਤੇ ਉਹਦੇ ਵਿੱਚ ਵੀ ਚਾਰ ਲੱਖ ਰੁਪਏ ਦੀ ਉਹਨੇ ਡਿਮਾਂਡ ਕੀਤੀ ਹੈ।
ਹੂੰ
ਸਾਡੇ ਕੋਲ ਜਦੋਂ ਇੱਧਰ ਪਤਾ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਬੰਦੇ ਨਾਲ ਕੁੱਟਮਾਰ ਕਰਦੇ ਪਏ ਹੋ। ਉਹਨੇ ਵੀ ਸਾਨੂੰ ਇਹੀ ਗੱਲ ਕਿਹਾ ਵੀ ਚਾਰ ਲੱਖ ਰੁਪਏ ਦੇ ਦਿਓ ਤੇ ਆਪਣਾ ਬੱਚਾ ਵਾਪਸ ਲੈ ਲਓ।
ਜੇਕਰ ਤੁਸੀਂ ਵੀ ਵਿਦੇਸ਼ ਜਾਣ ਦਾ ਸੋਚ ਰਹੇ ਹੋ ਤਾਂ ਸਭ ਤੋਂ ਪਹਿਲਾਂ ਇਹ ਵੀਡੀਓ ਗੌਰ ਦੇ ਨਾਲ ਵੇਖ ਲਓ। ਇਹ ਵੀਡੀਓ ਇੱਕ ਭਰਾ ਦੇ ਵੱਲੋਂ ਬਣਾਇਆ ਗਿਆ ਹੈ ਤੇ ਇੱਕ ਮੈਸੇਜ ਇਹ ਭਰਾ ਦੇ ਵੱਲੋਂ ਸਾਰਿਆਂ ਨੂੰ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਵੀ ਕਿਤੇ ਗਲਤ Travel Agent ਦੇ ਹੱਥ ਨਾ ਫਸ ਜਾਣਾ। ਦਰਅਸਲ ਇਹ ਭਰਾ ਜੋ ਕਿ ਬੀਤੇ ਕਈ ਮਹੀਨਿਆਂ ਤੋਂ ਆਪਣੇ ਇੱਕ ਭਰਾ ਦੀ ਭਾਲ ਕਰ ਰਿਹਾ ਹੈ। ਜੀ ਹਾਂ, ਮਾਮਲਾ ਅੱਠ ਮਹੀਨੇ ਪਹਿਲਾਂ ਦਾ ਦੱਸਿਆ ਜਾ ਰਿਹਾ ਹੈ, ਜਦੋਂ ਇੱਕ ਮਨਦੀਪ ਕੁਮਾਰ ਗੁਰਾਇਆ ਦਾ ਰਹਿਣ ਵਾਲਾ ਗੁਰਾਇਆ ਦੇ ਹੀ ਇੱਕ Travel Agent ਤੋਂ Italy ਦਾ Visa ਲਗਵਾ ਕੇ ਲੱਖਾਂ ਰੁਪਏ ਖਰਚ ਕਰਕੇ ਬਾਹਰ ਦੇ ਸੁਪਨੇ ਲੈ ਕੇ ਵਿਦੇਸ਼ ਪਹੁੰਚਿਆ ਸੀ। ਪਰ ਦੱਸਦੇ ਕਿ ਪੈਸੇ ਕਮਾਉਣ ਦੀ ਲਾਲਸਾ ਦੇ ਵਿੱਚ ਉਹ ਨੌਜਵਾਨ ਗਲਤ Travel Agent ਦੇ ਹੱਥੀਂ ਫਸ ਗਿਆ ਅਤੇ ਉਸ Travel Agent ਨੇ ਉਸ ਨੂੰ Russia ਦੇ ਵਿੱਚ ਫਸਾ ਦਿੱਤਾ, ਜਿੱਥੇ ਉਸ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ ਅਤੇ ਉਸ ਦੇ ਘਰਦਿਆਂ ਤੋਂ ਪੈਸੇ ਵੀ ਮੰਗਵਾਏ ਜਾਂਦੇ ਨੇ। ਇਸ ਸੰਬੰਧੀ ਇੱਥੇ ਰਹਿ ਰਹੇ ਮਨਦੀਪ ਦੇ ਭਰਾ ਨੇ ਦੱਸਿਆ ਹੈ ਕਿ ਉਸ ਦਾ ਭਰਾ ਵਿਦੇਸ਼ ਦੇ ਵਿੱਚ ਫਸਿਆ ਹੋਇਆ ਹੈ ਅਤੇ ਹੁਣ ਆਪਣੇ ਭਰਾ ਨੂੰ ਲੱਭਣ ਦੇ ਲਈ ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਉਹਨੇ ਇਹ ਵੀ ਦੱਸਿਆ ਕਿ ਹਾਲ ਹੀ ਦੇ ਵਿੱਚ ਉਸ Travel Agent ਜਿਸ ਨੇ ਮਨਦੀਪ ਨੂੰ ਬਾਹਰ ਭੇਜਿਆ ਸੀ, ਉਸ ਨੂੰ ਵੀ ਪੁਲਿਸ ਨੇ ਫੜ ਲਿਆ, ਪਰ ਉਸ ਦੇ ਭਰਾ ਦਾ ਅਜੇ ਤੱਕ ਕੋਈ ਅਤਾ ਪਤਾ ਨਹੀਂ ਲੱਗਿਆ। ਉਸ ਦੇ ਭਰਾ ਦਾ ਹੋਰ ਕੀ ਕਹਿਣਾ ਹੈ ਤੇ ਕੀ ਮੈਸੇਜ ਉਹ ਪੰਜਾਬ ਵਾਸੀਆਂ ਨੂੰ ਦੇਣਾ ਚਾਹੁੰਦਾ ਹੈ, ਆਓ ਤੁਹਾਨੂੰ ਖੁਦ ਸੁਣਾ ਦਿੰਦੇ ਹਾਂ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਦੀਪ ਕੁਮਾਰ ਹੈ।
ਅੱਛਾ, ਤੁਹਾਡਾ ਬ੍ਰਦਰ ਕਦੋਂ ਜਿਹੜਾ ਹੈਗਾ ਇਹ ਉਹ Travel Agent ਦੇ ਝਾਂਸੇ ਦੇ ਵਿੱਚ ਆਇਆ, ਕਿਹੜੀ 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 ਕੰਟਰੀ ਦੇ ਵਿੱਚ ਗਿਆ, ਉਸ ਤੋਂ ਬਾਅਦ ਕਿਵੇਂ Russia ਦੇ ਵਿੱਚ ਫਸਿਆ ਤੇ ਕੀ ਕੁਝ ਅ, ਤੁਹਾਡੀ ਗੱਲਬਾਤ ਹੋਈ ਤੇ ਹੁਣ ਇੱਕ Travel Agent ਦੀ ਗ੍ਰਿਫਤਾਰੀ ਹੋਈ ਹੈ, ਕੀ ਮਾਮਲਾ ਕੀ ਹੈ, ਪੂਰਾ ਦੱਸ ਦਿਓ।
ਅਹ ਮੇਰਾ ਬ੍ਰਦਰ ਪਹਿਲਾਂ ਅਰਮੀਨੀਆ ਵਿੱਚ ਸੀਗਾ। ਇਹਨੇ ਫੇਸਬੁੱਕ ਤੋਂ ਕੋਈ ਨੰਬਰ ਇਹਨੇ ਆਪੇ ਦੇਖ ਲਿਆ ਸੀਗਾ। ਇਹਨਾਂ ਦੇ ਵਿੱਚੋਂ ਪੰਜ ਜਾਣੇ ਸੀਗੇ ਇਹ। ਉਸ ਤੋਂ ਬਾਅਦ ਇਹ Russia ਚਲੇ ਗਏ। ਇਹ ਜਿਹੜਾ ਏਜੰਟ ਸੀਗਾ, ਇਹਨੇ ਪੈਸੇ ਨਾ ਲੈਣ ਦੀ ਮੰਗ ਕੀਤੀ ਸੀ ਵੀ ਪਹਿਲਾਂ ਕੋਈ ਪੈਸਾ ਨਹੀਂ ਲੈਣਾ।
ਹੂੰ
ਇਹ ਉੱਥੇ ਜਦੋਂ ਲੈ ਕੇ ਚਲ ਗਿਆ ਤੇ ਇਹਨੇ ਪੈਸੇ ਉੱਥੇ ਜਿਹੜਾ ਕੁੱਟਮਾਰ ਇਹਨਾਂ ਨਾਲ ਕਰਨੀ ਸ਼ੁਰੂ ਕਰ ਦਿੱਤੀ ਸੀਗੀ।
ਹੂੰ
ਤੇ ਉਸ ਤੋਂ ਬਾਅਦ ਚਾਰ ਬੰਦੇ ਖੱਜਲ ਹੋ ਕੇ ਵਾਪਸ ਆ ਗਏ ਸੀਗੇ ਤੇ ਬ੍ਰਦਰ ਕੰਮ ਕਰਨਾ ਚਾਹੁੰਦਾ ਸੀਗਾ, ਕਹਿੰਦਾ ਮੈਂ ਕੰਮ ਕਰਨਾ ਇੱਥੇ।
ਹੂੰ
ਮੈਂ ਕਿਹਾ ਤੂੰ ਇਲੀਗਲ ਹੋ ਜਾਏਗਾ ਵੀ ਇੱਥੇ ਕੰਮ ਨਾ ਕਰ।
ਹੂੰ।
ਵੀ ਪਰ ਉਹਨੇ ਕੰਮ ਕਰਨਾ, ਉਹਨੇ ਮੰਨ ਗਿਆ ਵੀ ਮੈਂ ਪਿੱਛੇ ਨਹੀਂ ਆਉਣਾ, ਕਿਉਂਕਿ ਪੈਸੇ ਬਹੁਤ ਜ਼ਿਆਦਾ ਲੱਗੇ ਹੋਏ ਸੀਗੇ।
ਹੂੰ।
ਪੈਸਾ ਕਰਜ਼ਾ ਚੁੱਕ ਕੇ ਮਸਾਂ ਭੇਜਿਆ ਹੋਇਆ, ਕਿਉਂਕਿ ਘਰ ਦੀ ਰਜਿਸਟਰੀ ਵੀ ਅਸੀਂ ਰੱਖੀ ਹੋਈ ਹੈ, ਅਸੀਂ ਪੈਸਾ ਕਾਫੀ ਫੜਿਆ ਹੋਇਆ ਲੋਕਾਂ ਤੋਂ।
ਹੂੰ।
ਤੇ ਉਹ ਨਾ ਵਾਪਸ ਆਉਣ ਦੇ ਚੱਕਰ 'ਚ ਉਹ ਕੰਮ ਕਰਨ ਲੱਗ ਗਿਆ ਉੱਥੇ ਵੀ ਮੈਂ ਕੰਮ ਕਰ ਲੈਣਾ, ਉੱਥੇ ਕੋਈ ਚੱਕਰ ਨਹੀਂ ਹੈਗਾ। ਤੇ ਉਸ ਤੋਂ ਬਾਅਦ ਅਸੀਂ ਚਾਰ ਬੰਦਿਆਂ ਦੇ ਇਹਨਾਂ ਤੋਂ ਪੈਸੇ ਮੰਗਣੇ ਸ਼ੁਰੂ ਕੀਤੇ ਏਜੰਟ ਦੇ ਕੋਲੋਂ। ਉਹਨੇ ਪੈਸੇ ਦੇਣ ਨੂੰ ਰਾਜੀ ਹੋ ਗਿਆ ਸੀਗਾ ਤੇ ਉਹਨੇ ਕਿਹਾ ਵੀ ਚਾਰ ਬੰਦਿਆਂ ਦੇ ਪੈਸੇ ਦੇ ਦਿੰਦੇ ਆ ਤੁਹਾਨੂੰ, ਇੱਕ ਬੰਦਾ ਉੱਥੇ ਕੰਮ ਤੇ ਲਵਾ ਦਿੰਦੇ ਆ।
ਹੂੰ।
ਤੇ ਬਸ ਫਿਰ ਉਹ ਬੰਦੇ ਨੂੰ ਅਸੀਂ ਲੋਕੇਸ਼ਨ ਦਿੱਤੀ ਆਪਣੇ ਬ੍ਰਦਰ ਦੀ। ਉਸ ਤੋਂ ਬਾਅਦ ਜਨਵਰੀ ਵਿੱਚ ਉਹਨੇ ਲੋਕੇਸ਼ਨ ਲਈ ਹੈ ਤੇ ਕੁੱਟਮਾਰ ਦੀਆਂ ਵੀਡੀਓ ਆਈਆਂ ਉਸ ਤੋਂ ਬਾਅਦ ਬ੍ਰਦਰ ਦੀਆਂ, ਤੇ ਉਹਦੇ ਵਿੱਚ ਵੀ ਚਾਰ ਲੱਖ ਰੁਪਏ ਦੀ ਉਹਨੇ ਡਿਮਾਂਡ ਕੀਤੀ ਹੈ।
ਹੂੰ।
ਸਾਡੇ ਕੋਲ ਜਦੋਂ ਇੱਧਰ ਪਤਾ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਬੱਚੇ ਨਾਲ ਕੁੱਟਮਾਰ ਕਰਦੇ ਪਏ ਹੋ। ਉਹਨੇ ਵੀ ਸਾਨੂੰ ਇਹੀ ਗੱਲ ਕਿਹਾ ਵੀ ਚਾਰ ਲੱਖ ਰੁਪਏ ਦੇ ਦਿਓ ਤੇ ਆਪਣਾ ਬੱਚਾ ਵਾਪਸ ਲੈ ਲਓ।
ਹੂੰ।
ਤੇ ਪੈਸੇ ਤਾਂ ਸਾਡੇ ਕੋਲ ਹੈ ਹੀ ਨਹੀਂ ਸੀਗੇ। ਤੇ ਬਸ ਫਿਰ ਜਦੋਂ ਅਸੀਂ ਪੈਸੇ ਨਹੀਂ ਦਿੱਤੇ ਤੇ ਤਿੰਨ ਮਾਰਚ ਨੂੰ ਸਾਡੀ ਕਾਲ ਜਿਹੜੀ ਆਈ ਹੈ ਮਨਦੀਪ ਦੀ ਵੀ ਮੈਨੂੰ ਇਹਨੇ ਧੱਕੇ ਦੇ ਨਾਲ ਰੂਸੀ ਆਰਮੀ ਦੇ ਵਿੱਚ ਫੜਵਾ ਦਿੱਤਾ ਹੈ ਜਾਂ ਉੱਥੇ ਭਰਤੀ ਕਰਵਾ ਦਿੱਤਾ ਹੈ ਤੇ ਮੈਨੂੰ ਇੱਥੋਂ ਕਢਵਾ ਲਓ, ਨਹੀਂ ਤਾਂ ਇਹ ਮੈਨੂੰ ਮਰਵਾ ਦੇਣਗੇ। ਇੰਨੀ ਕੁ ਗੱਲ ਹੋਈ ਉਹਦੇ ਨਾਲ। ਉਸ ਤੋਂ ਬਾਅਦ ਉਹਨਾਂ ਕੋਈ ਗੱਲ ਨਹੀਂ ਹੋਈ। ਅੱਜ ਨੌਵਾਂ ਮਹੀਨਾ ਚੱਲਦਾ ਪਿਆ।
ਹੂੰ।
ਇਹ ਦਰਖਾਸਤ ਉਸ ਤੋਂ ਬਾਅਦ ਅਸੀਂ ਜਿਹੜਾ ਕਿ ਭੱਜ ਦੌੜ ਕਰਨੀ ਸ਼ੁਰੂ ਕੀਤੀ, ਪਰ ਜਿਹੜਾ ਕੀ ਆ ਹੱਥ ਪੱਲਾ ਮਾਰਦੇ ਮਾਰਦੇ ਫਿਰ ਅਸੀਂ ਸੰਤ ਸੀਚੇਵਾਲ ਜੀ ਕੋਲ ਪਹੁੰਚੇ, ਜਿਨ੍ਹਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰ- ਕਰਦੇ ਹਾਂ, ਜਿਹੜੇ ਕਿ ਰਸ਼ੀਅਨ ਐਮਬੈਸੀ ਦੇ ਨਾਲ ਜਾਂ ਸੈਂਟਰ ਗਵਰਨਮੈਂਟ ਦੇ ਨਾਲ ਲਗਾਤਾਰ ਗੱਲ ਕਰਦੇ ਪਏ ਸੀ। ਉਹਨਾਂ ਦੇ ਨਤੀਜੇ ਸਦਕਾ ਜਿਹੜਾ ਆ ਕੀ ਨਾਮ ਆ ਜੈ ਸ਼ੰਕਰ ਜੀ ਪਹਿਲਾਂ ਰੂਸ ਰੂਸ ਤੋਂ ਜਾ- ਰਸ਼ੀਆ ਜਾ ਕੇ ਆਏ, ਉਸ ਤੋਂ ਬਾਅਦ ਆਪਣੇ ਪੀਐਮ ਸਾਹਿਬ ਰਸ਼ੀਆ ਜਾ ਕੇ ਆਏ ਆ। ਸਾਡੀ ਆਸ ਕਾਫੀ ਵੱਧ ਗਈ ਸੀਗੀ ਵੀ ਜਿਹੜੇ ਆ ਕਿ ਹੁਣ ਪ੍ਰਧਾਨ ਮੰਤਰੀ ਆਪ ਗਏ ਆ ਵੀ ਸਾਡੇ ਬੱਚੇ ਜਿਹੜੇ ਆ, ਜਿੰਨੇ ਵੀ ਉੱਥੇ ਭਾਰਤੀ ਫਸੇ ਹੋਏ ਆ, ਉਹ ਵਾਪਸ ਆ ਜਾਣਗੇ।
ਹੂੰ।
ਪਰ ਪੀਐਮ ਸਾਹਿਬ ਨੂੰ ਗਿਆ ਨੂੰ ਕਾਫੀ ਟਾਈਮ ਹੋ ਗਿਆ ਹੈ ਤੇ ਸਾਡੀ ਜਿਹੜੀ ਉਹ ਆਸ ਉਮੀਦ ਹੈ ਥੋੜੀ ਜਿਹੀ ਟੁੱਟਦੀ ਸਾਨੂੰ ਨਜ਼ਰ ਆ ਰਹੀ ਹੈ। ਪਰ ਅਸੀਂ ਸੈਂਟਰ ਗਵਰਨਮੈਂਟ ਨੂੰ ਫਿਰ ਦੁਬਾਰਾ ਅਪੀਲ ਕਰਦੇ ਹਾਂ ਜਾਂ ਸਾਨੂੰ ਆਸ ਵੀ ਹੈਗੀ ਆ ਵੀ ਸਾਡੇ ਜੇ ਉਹਨਾਂ ਨੂੰ ਉੱਥੋਂ ਕੋਈ ਕੱਢ ਕੇ ਲਿਆ ਸਕਦਾ ਹੈ ਤਾਂ ਉਹ ਪੀਐਮ ਸਾਡੇ ਮੋਦੀ ਸਾਹਿਬ ਹੀ ਹੈ ਵੀ ਉਹੀ ਕੱਢ ਕੇ ਲਿਆ ਸਕਦੇ ਆ।
ਹੂੰ।
ਅਸੀਂ ਉਹਨਾਂ ਨੂੰ ਹੱਥ ਜੋੜ ਕੇ ਦੁਬਾਰਾ ਰਿਕਵੈਸਟ ਕਰਦੇ ਹਾਂ ਆਪਣੇ ਵੱਲੋਂ ਵੀ ਜਿਹੜੇ ਸਾਡੇ ਜਿੰਨੇ ਵੀ ਉੱਥੇ ਭਾਰਤੀ ਫਸੇ ਹੋਏ ਆ, ਜਲਦ ਤੋਂ ਜਲਦ ਉੱਥੋਂ ਕੱਢਿਆ ਜਾਵੇ ਉਹਨਾਂ ਨੂੰ। ਤੇ ਜਿਹੜੇ ਏਜੰਟ ਹੈ ਇੱਧਰ ਆਪਣੇ ਇੰਡੀਆ ਦੇ ਵਿੱਚ, ਬਾਕੀ ਰਹਿ ਗਿਆ ਇੰਡੀਆ, ਇੱਧਰ ਜਿਹੜੇ ਏਜੰਟ ਹੈ ਉਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤਾਂ ਕਿ ਉਹਨਾਂ ਦਾ ਜਿਹੜਾ ਅੱਗੇ ਹੁਣ ਅਜੇ ਵੀ ਉਹ ਲਗਾਤਾਰ ਆ ਜਿਹੜਾ ਫਰਾਡ ਦਾ ਕੰਮ ਹੈ ਲਗਾਤਾਰ ਕਰਦੇ ਪਏ ਆ, ਕਿ ਇਹ ਨਹੀਂ ਕਿ ਜੇ ਉਹਨਾਂ ਤੇ ਐਫ ਆਈ ਆਰ ਹੋ ਗਈ, ਉਹਨਾਂ ਦਾ ਇੱਕ ਬੰਦਾ ਫੜ ਹੋ ਗਿਆ ਤੇ ਉਹ ਰੁਕ ਗਿਆ। ਮੇਰੀ ਹਜੇ ਪਰਸੋਂ ਹੀ ਕਿਸੇ ਨਾਲ ਗੱਲ ਹੋਈ ਹੈ, ਉਹ ਕਿਸੇ ਦੇ ਘਰੋਂ ਪੈਸੇ ਲੈਣ ਗਏ ਆ ਦੋ ਬੰਦੇ ਬਾਹਰ ਭੇਜਣ ਵਾਸਤੇ। ਲਗਾਤਾਰ ਹੀ ਯਾਨੀ ਕਿ ਉਹ ਇਹ ਕੰਮ ਜਿਹੜਾ ਫਰਾਡ ਦਾ ਕੰਮ ਹੈ ਲਗਾਤਾਰ ਹੀ ਕਰੀ ਜਾਂਦੇ ਆ। ਤੇ ਇਹਨੂੰ ਮੈਂ ਸਮਝਦਾ ਕਿ ਇਹ ਕਿਤੇ ਨਾ ਕਿਤੇ ਇੰਟਰਨੈਸ਼ਨਲ ਮਾਮਲਾ ਬਣ ਜਾਂਦਾ ਜਦੋਂ ਇੱਕ ਕੰਟਰੀ ਤੋਂ ਚੱਕ ਕੇ ਦੂਸਰੀ ਕੰਟਰੀ ਦੇ ਵਿੱਚ ਆਰਮੀ ਵਾਸਤੇ ਬੰਦੇ ਦੇ ਦੇਣੇ। ਇਹ ਕਿਤੇ ਨਾ ਕਿਤੇ ਬਹੁਤ ਧੜੱਲੇ ਨਾਲ ਇਹਨਾਂ ਦਾ ਕੰਮ ਚੱਲਦਾ ਪਿਆ। ਤੇ
ਅੱਛਾ, ਇੱਕ ਤੁਸੀਂ ਅਹ, ਜਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਬ੍ਰਦਰ ਨੂੰ ਇੱਦਾਂ ਫਸਾਇਆ ਗਿਆ ਹੈ, ਤੁਸੀਂ ਸਭ ਤੋਂ ਪਹਿਲਾਂ ਕੰਪਲੇਂਟ ਕਿੱਥੇ ਕੀਤੀ ਹੈਗੀ ਹੈ?
ਹਾਂਜੀ, ਕੰਪਲੇਂਟ ਅਸੀਂ ਲੋਕਲ ਜਿਹੜਾ ਥਾਣੇ ਐਫ ਆਈ ਆਰ ਕੀਤੀ ਸੀਗੀ ਅਸੀਂ ਆਲੇ ਦੁਆਲੇ ਅਸੀਂ ਬਹੁਤ ਘੁੰਮੇ, ਪਰ ਸਾਡਾ ਕਿਸੇ ਨੇ ਬਾਂਹ ਨਹੀਂ ਫੜੀ। ਸਾਨੂੰ ਸਮਝ ਵੀ ਨਹੀਂ ਆਉਂਦਾ ਪਿਆ ਵੀ ਹੁਣ ਕਰੀਏ ਕੀ। ਫਿਰ ਉਸ ਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਸੰਤ ਸੀਚੇਵਾਲ ਜੀ ਕੋਲ ਜਾਓ, ਉਹ ਇਦਾਂ ਦੇ ਕੇਸ ਜਿਹੜੇ ਹੈਂਡਲ ਕਰ ਲੈਂਦੇ ਆ। ਤੇ ਅਸੀਂ ਸੰਤ ਸੀਚੇਵਾਲ ਜੀ ਕੋਲ ਪਹੁੰਚ ਕੀਤੀ ਸੀ, ਉਹਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਸਾਨੂੰ ਬਹੁਤ ਆਸ ਬੱਝੀ ਹੋਈ ਹੈ। ਹਜੇ ਵੀ ਉਹ ਸਾਡਾ ਜਿਹੜਾ ਕੇਸ ਹੈ ਬਹੁਤ ਬਰੀਕੀ ਦੇ ਨਾਲ ਦੇਖਦੇ ਪਏ ਆ। ਤੇ ਆਜਮਗੜ੍ਹ ਦੇ ਕੇਸ ਮੂਹਰੇ ਆਏ ਸੀਗੇ, ਤਾਂ ਮੈਨੂੰ ਉਧਰੋਂ ਕਿਸੇ ਦਾ ਫੋਨ ਆਇਆ ਸੀਗਾ, ਅਹ ਕਿਸੇ ਬੰਦੇ ਨੇ ਆਪਣੀ ਲੋਕੇਸ਼ਨ ਦੱਸੀ ਸੀ Russia ਆਰਮੀ ਦੇ ਵਿੱਚੋਂ। ਉਹ ਮੈਂ ਗੱਲ ਉਹਨਾਂ ਨੂੰ ਦੱਸੀ ਸੀਗੀ ਤੇ ਉਹਨੇ ਉਸ ਬੰਦੇ ਨਾਲ ਗੱਲ ਕਰਨੀ ਸ਼ੁਰੂ ਕੀਤੀ ਸੀਗੀ। ਉਹਨੇ ਦੱਸਿਆ ਸੀਗਾ ਵੀ ਮੇਰੀ ਲੋਕੇਸ਼ਨ ਆ ਹੈ, ਮੇਰੇ ਤੋਂ ਡੇਢ ਸੌ ਕਿਲੋਮੀਟਰ ਜਿਹੜਾ ਪਿੱਛੇ ਮਨਦੀਪ ਉਹਨਾਂ ਦਾ ਕੈਂਪ ਹੈ। ਇਹ ਗੱਲ ਮੈਂ ਜਿਹੜੀ ਉਹਨਾਂ ਨੂੰ ਦੱਸੀ ਸੀਗੀ ਤੇ ਉਹਨੇ ਕਾਰਵਾਈ ਕਰਦੇ ਹੋਏ ਦੁਬਾਰਾ ਮੇਲਾਂ ਜਿਹੜੀਆਂ Russia ਆਰਮੀ ਨੂੰ ਪਾਈਆਂ ਸੀਗੀਆਂ। ਥੋੜੀ ਜਿਹੀ ਰਾਹਤ ਦੀ ਗੱਲ ਇਹ ਮਿਲੀ ਹੈ ਕਿ ਬਸ ਜਿਹੜੇ ਹੁਣ ਜਿਹੜੇ ਪੀਐਮ ਮੋਦੀ ਸਾਹਿਬ ਜਦੋਂ ਜਾ ਕੇ ਆਏ ਆ, ਉਹ ਜਿਹੜੇ ਬੰਦੇ ਹੁਣ ਸੱਟ ਵਗੈਰਾ ਲੱਗਦੀ ਹੈ ਕਿਸੇ ਦੇ, ਉਹ ਉਸੇ ਕੈਂਪ ਵਿੱਚ ਹੀ ਰਹਿ ਜਾਂਦੇ, ਦੁਬਾਰਾ ਬੋਰਡ ਤੇ ਨਹੀਂ ਭੇਜਦੇ ਪਏ। ਉਹਦੇ ਨਾਲ ਇਹ ਪਤਾ ਲੱਗਦਾ ਪਿਆ ਵੀ ਇੰਡੀਅਨ ਜਿਹੜੇ ਬੰਦੇ ਉਹ ਸਾਈਡ ਤੇ ਕਰਨੇ ਸ਼ੁਰੂ ਕਰ ਦਿੱਤੇ ਆ। ਪਰ ਸਾਡੇ ਭਰਾ ਦਾ ਨਹੀਂ ਅਜੇ ਤੱਕ ਕੁਝ ਵੀ ਪਤਾ ਲੱਗਾ, ਕਿਉਂਕਿ ਲਾਸਟ ਸਾਡੀ ਜਿਹੜੀ ਆ ਉਹ ਤਿੰਨ ਮਾਰਚ ਦੀ ਗੱਲ ਹੋਈ ਹੈ। ਮੈਨੂੰ ਛੇ ਮਹੀਨੇ ਹੋ ਗਏ ਭੱਜਦਿਆਂ ਨੂੰ, ਪਰ ਹਜੇ ਤੱਕ ਵੀ ਮੈਨੂੰ ਆਪਣੇ ਬ੍ਰਦਰ ਦਾ ਕੁਝ ਪਤਾ ਨਹੀਂ ਲੱਗਾ ਹੈਗਾ। ਇਸ ਸੰਬੰਧ ਦੇ ਵਿੱਚ ਮੈਂ ਆਪਾਂ ਸੈਂਟਰ ਗਵਰਨਮੈਂਟ ਨੂੰ ਤੇ Russia ਜਿਹੜੀ ਐਮਬੈਸੀ, ਆਪਣੀ ਇੰਡੀਅਨ ਐਮਬੈਸੀ ਆ, ਉੱਤੇ ਮੇਲਾਂ ਵਗੈਰਾ ਵੀ ਪਾਈਆਂ, ਉਹਨਾਂ ਦਾ ਮੈਨੂੰ ਜਵਾਬ ਲਗਾਤਾਰ ਰਿਸਪੌਂਸ ਮਿਲਦਾ ਪਿਆ ਵਾ। ਤੇ ਉਹਦੇ ਨਾਲ ਮੈਨੂੰ ਕਿਤੇ ਨਾ ਕਿਤੇ ਮੇਰੀ ਆਸ ਜਿਹੜੀ ਜਾਗਦੀ ਹੈ ਵੀ ਸਾਡੀ ਜਿਹੜੀ ਗਵਰਨਮੈਂਟ ਹੈ ਉਹ ਇਸ ਪ੍ਰਯਾਸ ਵਿੱਚ ਲੱਗੀ ਹੋਈ ਹੈ ਵੀ ਜਿੰਨੇ ਵੀ ਉੱਥੇ ਭਾਰਤੀ ਜਿਹੜੇ ਫਸੇ ਹੋਏ ਆ ਉਹ ਕਢਵਾ ਲੈਣਗੇ, ਛੇਤੀ ਤੋਂ ਛੇਤੀ ਕਢਵਾ ਲੈਣਗੇ। ਹਾਂਜੀ।
ਅੱਛਾ, ਇੱਕ ਅਹ, ਹੁਣ ਅਹ, ਜਿਹੜਾ Travel Agent ਗ੍ਰਿਫਤਾਰ ਹੋਇਆ ਹੈ ਜੋ ਇਸੇ ਤਰੀਕੇ ਦਾ ਕੰਮ ਕਰਦਾ ਹੈ, ਉਸ Travel Agent ਨੂੰ ਤੁਸੀਂ ਪਛਾਣਦੇ ਹੋ ਕਿ ਉਸ ਦੇ ਗ੍ਰਿਫਤਾਰੀ ਨਾਲ ਤੁਹਾਡੀ ਆਸ ਬੱਝੀ ਹੈ ਕਿ ਹੁਣ ਹੋ ਸਕਦਾ ਕੁਝ ਨਾ ਕੁਝ?
ਹਾਂਜੀ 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 ਅਹ ਬਾਕੀ ਦੇ ਜਿਹੜੇ ਏਜੰਟ ਰਹਿ ਗਏ, ਮੈਂ ਇਹ ਵੀ ਸੋਚਦਾ ਵੀ ਜਿਹੜਾ ਇੱਕ ਬੰਦਾ ਹੱਥ ਸਾਡੇ ਲੱਗਾ ਵਾ ਜਾਂ ਪੁਲਿਸ ਦੇ ਹੱਥ ਲੱਗਾ ਆ, ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਆ। ਤੇ ਜਿਹੜੇ ਬਾਕੀ ਬੰਦੇ ਆ ਉਹ ਅਸੀਂ ਕੋਸ਼ਿਸ਼ ਸਭ ਪੁਲਿਸ ਵੱਲੋਂ ਜਾਰੀ ਆ ਵੀ ਲਗਾਤਾਰ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਵੇ। ਸ਼ਾਇਦ ਉਹ ਕੋਸ਼ਿਸ਼ ਕਰਦੇ ਵੀ ਆ, ਪਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਉਹਨਾਂ ਦੀ ਕੋਸ਼ਿਸ਼ ਜਿਹੜੀ ਉਹ ਢਿੱਲੀ ਪੈਣ ਡਈ ਆ। ਇੱਕ ਬੰਦੇ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਇਹ ਮਾਮਲਾ ਬਹੁਤ ਸਿੰਸੀਅਰ ਹੈ, ਕਿਉਂਕਿ ਇਹ ਬੰਦੇ ਜਿਹੜੇ ਚੱਕ ਕੇ ਇੱਧਰੋਂ ਚੱਕ ਕੇ Russia ਆਰਮੀ ਦੇ ਵਿੱਚ ਜਾਂ Russia ਭੇਜਦੇ ਆ, ਉੱਥੋਂ ਕਿਸੇ ਤਰੀਕੇ ਦੇ ਨਾਲ Russia ਆਰਮੀ ਦੇ ਵਿੱਚ ਫਸਾ ਦਿੰਦੇ ਬੰਦੇ ਨੂੰ। ਇਹ ਕਿਤੇ ਨਾ ਕਿਤੇ ਮਾਨਵ ਤਸਕਰੀ ਦਾ ਕੰਮ ਕਰਦੇ ਪਏ ਆ। ਗਵਰਨਮੈਂਟ ਨੂੰ ਜਾਂ ਆਪਣੇ ਆਪਣੇ ਜਿਹੜੀ ਪੰਜਾਬ ਦੀ ਗਵਰਨਮੈਂਟ ਆ, ਖਾਸ ਕਰਕੇ ਇਹਨਾਂ ਤੇ ਅਹ, ਚੰਗੀ ਤਰ੍ਹਾਂ ਨੱਥ ਪਾਉਣੀ ਚਾਹੀਦੀ ਏਦਾਂ ਦੀ ਕਰਕੇ ਇਹਨਾਂ ਨੂੰ ਥੋੜਾ ਡਰਾ ਡਰਾਵਾ ਪਾਇਆ ਜਾਵੇ, ਕਿਉਂਕਿ ਮੇਰੇ ਐਫ ਆਈ ਆਰ ਕਰਨ ਦੇ ਬਾਵਜੂਦ ਇਹ ਧੜੱਲੇ ਨਾਲ ਕੰਮ ਕਰਦੇ ਪਏ ਆ ਤੇ ਇਹਨਾਂ ਤੇ ਕੋਈ ਏਦਾਂ ਦਾ ਇਹਨਾਂ ਨੂੰ ਡਰ ਮਹਿਸੂਸ ਨਹੀਂ ਹੈਗਾ।
ਅੱਛਾ, ਜਿਸ ਬੰਦੇ ਨੇ ਤੁਹਾਨੂੰ ਤੁਹਾਡੇ ਬ੍ਰਦਰ ਨਾਲ ਗੱਲ ਹੋਈ ਸੀ ਇੱਥੇ ਇੰਡੀਆ ਦੇ ਵਿੱਚ, ਉਸ ਦਾ ਕੀ ਨਾਮ ਆ, ਕਿਹੜੀ ਟਰੈਵਲ ਏਜੰਸੀ ਹੈ ਉਹਦੀ?
ਹਾਂਜੀ, ਅਹ ਸੰਦੀਪ ਹੰਸ ਹੈ, ਟਰੈਵਲ ਦਾ ਮੈਨੂੰ ਨਾਂ ਯਾਦ ਨਹੀਂ, ਮੈਂ ਤੁਹਾਨੂੰ ਅਹ, ਪਾ ਦੂੰਗਾ, ਸ- ਮੇਰੇ ਕੋਲ ਹੈਗਾ, ਉਹਦਾ ਲਿਖਤੀ ਰੂਪ ਵਿੱਚ ਹੈਗਾ ਆ।
ਹੂੰ।
ਥੋੜਾ ਜਿਹਾ ਉਹਦੇ ਡਾਕੂਮੈਂਟ ਪਏ ਆ, ਉਹਦੇ ਚੈੱਕ ਵਗੈਰਾ ਮੈਨੂੰ ਦਿੱਤੇ ਸੀਗੇ ਉਹਨੇ ਜਦੋਂ ਪੇਮੈਂਟ ਲੈ ਲਈ ਸੀ ਸਾਡੇ ਕੋਲੋਂ, ਵੀ ਜੇ ਤੁਹਾਡੇ ਬੰਦੇ ਨਾ ਉੱਥੇ ਪਹੁੰਚਣਗੇ ਤਾਂ ਜਿਹੜੇ ਚੈੱਕ ਆ ਤੂੰ ਉਹ ਲਗਾ ਸਕਦਾ, ਮੇਰੇ ਕੋਲ ਪੇਮੈਂਟ ਲੈ ਸਕਦਾ ਵਾਪਸ।
ਹੂੰ। ਠੀਕ।
ਪਰ ਅਸੀਂ ਚੈੱਕ ਵੀ ਲਗਾਏ, ਉਹ ਬਾਉਂਸ ਹੋ ਗਏ। ਫਿਰ ਅਸੀਂ ਪੈਸਿਆਂ ਦੀ ਮੰਗ ਕੀਤੀ, ਹਜੇ ਤੱਕ ਵੀ ਸਾਨੂੰ ਇੱਕ ਰੁਪਏ ਦੀ ਜਿਹੜੀ ਉਹਨਾਂ ਵੱਲੋਂ ਆਸ, ਯਾਨੀ ਕਿ ਕੋਈ ਆਸ ਨਹੀਂ ਹੈਗੀ ਸਾਨੂੰ ਆਪਣੇ ਨਾਲ ਪੈਸਿਆਂ ਦੀ। ਇੱਕ ਪਾਸੇ ਸਾਡੇ ਪੈਸੇ ਵੀ ਗਏ ਤੇ ਸਾਡਾ ਬੰਦਾ ਵੀ ਜਿਹੜਾ ਉਹ ਫਸਿਆ ਹੋਇਆ ਰਸ਼ੀਆ ਆਰਮੀ ਦੇ ਵਿੱਚ। ਅਸੀਂ ਸੈਂਟਰ ਗਵਰਨਮੈਂਟ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਇੱਕੋ ਹੱਥ ਜੋੜ ਕੇ ਰਿਕਵੈਸਟ ਕਰਦੇ ਹਾਂ ਕਿ ਇਦਾਂ ਦੇ ਠੱਗ ਏਜੰਟਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਠੀਕ।